ਉਹ ਆਪਣੇ ਆਪ ਨੂੰ ਸੇਫ ਫੀਲ ਨਾ ਕਰੇ, ਉਹਨੂੰ ਕੁੱਟਮਾਰ ਕਰਨੀ ਔਰ ਉਹਦੀ ਲਾਈਫ ਨੂੰ ਥ੍ਰੈਟਨ ਕਰਨਾ, ਧਮਕੀ ਦੇਣਾ ਘਰੇਲੂ ਹਿੰਸਾ ਦੀ ਡੈਫੀਨੇਸ਼ਨ ਚ ਆਉਂਦਾ ਹੈ। ਇਮੋਸ਼ਨਲ ਅਬਿਊਜ਼, ਉਹ ਪ੍ਰੋਟੈਕਸ਼ਨ ਆਰਡਰ ਲੈ ਸਕਦੀ ਹੈ। ਉਹ ਘਰੋਂ ਕੱਢ ਨਹੀਂ ਸਕਦਾ, ਕੰਪਨਸੇਸ਼ਨ ਆਰਡਰ ਲੈ ਸਕਦੀ ਹੈ। ਜਿਵੇਂ ਗਰੀਬ ਫੈਮਿਲੀ ਦੇ ਬੱਚੇ ਹੈ, ਉਹ ਜ਼ਿਆਦਾ ਪੜ੍ਹਾਉਂਦੇ ਨਹੀਂ, ਵਿਆਹ ਕਰ ਦਿੰਦੇ ਛੋਟੀ ਉਮਰ 'ਚ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਲੇਡੀਜ਼ ਨੂੰ ਵੀ ਸਾਡੇ ਰਾਈਟਸ ਕੀ ਹੈ। ਕਿਸੇ ਵੀ ਟਾਈਮ ਸਾਨੂੰ ਕਾਲ ਕਰ ਸਕਦੇ ਆ, ਆਪਣੀ ਪ੍ਰੋਬਲਮ ਦੱਸ ਸਕਦੇ ਆ, ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਦੇਵਾਂਗੇ।
ਤੇ ਮਤਲਬ ਕੋਈ ਕਾਨੂੰਨ ਬਣਿਆ ਹੈ, ਜੇ ਕੋਈ ਔਰਤ ਬੰਦੇ ਨੂੰ ਤੰਗ ਕਰਦੀ ਹੈ ਤੇ ਉਹਦੇ ਵਾਸਤੇ ਵੀ ਇੱਕ ਕਾਨੂੰਨ ਹੈਗਾ?
ਬੰਦਾ ਸਟ੍ਰੈਸ 'ਚ ਜਾਂਦਾ ਹੈ। ਸਾਡਾ ਟੋਲ ਫ੍ਰੀ ਨੰਬਰ ਹੈ 1968। ਅਗੇਂਸਟ ਉਹ ਰੈਜ਼ੀਡੈਂਸ ਆਰਡਰ ਲੈ ਸਕਦੀ ਹੈ।
ਤੁਸੀਂ ਵੇਖ ਰਹੇ ਹੋ ਜੀ SMZ news ਤੇ ਮੈਂ ਹਾਂ ਵਰਿੰਦਰ ਕੁਮਾਰ। 2018 ਵਿੱਚ ਥਾਮਸਨ ਰਾਇਟਰਸ ਫਾਊਂਡੇਸ਼ਨ ਨਾਂ ਦੀ ਇੱਕ ਆਲਮੀ ਪੱਧਰ ਦੀ ਏਜੰਸੀ ਵੱਲੋਂ ਇੱਕ ਸਰਵੇਖਣ ਕੀਤਾ ਗਿਆ ਸੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਸਾਡਾ ਮੁਲਕ ਭਾਰਤ ਔਰਤਾਂ ਦੇ ਲਈ ਦੁਨੀਆ ਦਾ ਸਭ ਤੋਂ ਖਤਰਨਾਕ ਮੁਲਕ ਹੈ। ਇਹ ਕੋਈ ਨਵੀਂ ਜਾਂ ਹੈਰਾਨ ਕਰਨ ਵਾਲੀ ਗੱਲ ਨਹੀਂ, ਕਿਉਂਕਿ ਸ਼ੁਰੂ ਤੋਂ ਹੀ ਸਾਡੇ ਮੁਲਕ ਅੰਦਰ ਔਰਤਾਂ ਤੇ ਜ਼ੁਲਮ ਹੁੰਦਾ ਆਇਆ ਹੈ, ਕਦੀ ਸਤੀ ਪ੍ਰਥਾ ਦੇ ਨਾਂ ਤੇ, ਕਦੀ ਦੇਵਦਾਸੀ ਦੇ ਨਾਂ ਤੇ ਤੇ ਕਦੀ ਮੁੱਲਾਕਰਮ ਦੇ ਨਾਂ ਤੇ। ਇੱਕ ਹੋਰ ਰਿਪੋਰਟ ਮੁਤਾਬਿਕ ਸਾਡੇ ਮੁਲਕ ਅੰਦਰ ਔਰਤਾਂ ਦਾ ਆਪਣਾ ਘਰ ਹੀ ਉਹਨਾਂ ਲਈ ਸਭ ਤੋਂ ਖਤਰਨਾਕ ਥਾਂ ਹੈ, ਕਿਉਂਕਿ ਘਰੇਲੂ ਹਿੰਸਾ ਦੇ ਨਾਂ ਤੇ ਬਹੁਤ ਸਾਰੇ ਮਾਮਲੇ ਸਾਹਮਣੇ ਹੀ ਨਹੀਂ ਆ ਪਾਉਂਦੇ। ਹੁਣ ਸਵਾਲ ਇਹ ਹੈ ਕਿ ਅਗਰ ਕਿਸੇ ਔਰਤ ਤੇ ਜ਼ੁਲਮ ਹੁੰਦਾ ਹੈ, ਘਰੇਲੂ ਹਿੰਸਾ ਹੁੰਦੀ ਹੈ, ਤੇ ਉਹ ਕਿੱਥੇ ਸ਼ਿਕਾਇਤ ਕਰੇ, ਕਿੱਥੇ ਜਾਵੇ ਤੇ ਨਿਆਂ ਦੇ ਲਈ ਕਿੰਨਾ ਸਮਾਂ ਲੱਗੇਗਾ? ਇਹਨਾਂ ਸਭਨਾਂ ਮੁਤੱਲਕ ਜਾਣਕਾਰੀਆਂ ਦੇਣ ਦੇ ਲਈ ਸਾਡੇ ਨਾਲ ਮੌਜੂਦ ਨੇ ਮਾਨਯੋਗ ਜੱਜ ਸਾਹਿਬ CJM Preeti Sukhija ਜੀ, ਜੋ ਕਿ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਜ਼ਿਲ੍ਹਾ ਲੁਧਿਆਣਾ ਦੇ ਸਕੱਤਰ ਵੀ ਨੇ। ਜੀ ਜੱਜ ਸਾਹਿਬ, ਸਭ ਤੋਂ ਪਹਿਲਾਂ SMZ news 'ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you sir.
ਜੀ ਜੱਜ ਸਾਹਿਬ, ਇੱਕ ਇਹ ਦੱਸੋ ਕਿ ਜਿਹੜਾ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ, ਇਹ ਡੋਮੈਸਟਿਕ ਵਾਇਲੈਂਸ, ਘਰੇਲੂ ਹਿੰਸਾ ਦੇ ਮੁਤੱਲਕ ਹੈ।
ਜੀ।
ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਜਿਹੜੀ ਘਰੇਲੂ ਹਿੰਸਾ ਹੈ, ਉਹ ਕਾਨੂੰਨ ਦੇ ਮੁਤਾਬਕ ਉਹਦੀ ਕੀ ਪਰਿਭਾਸ਼ਾ ਹੈ ਤੇ ਘਰੇਲੂ ਹਿੰਸਾ ਕਿੰਨੇ ਤਰ੍ਹਾਂ ਦੀ ਹੁੰਦੀ ਹੈ?
ਜੀ, ਘਰੇਲੂ ਹਿੰਸਾ ਜਿਹੜੀ ਹੈ, ਡੋਮੈਸਟਿਕ ਵਾਇਲੈਂਸ ਐਕਟ 2005 ਬਣਿਆ ਇਹਦੇ 'ਚ, ਔਰ ਇਹ ਘਰੇਲੂ ਹਿੰਸਾ ਦੇ ਵਿੱਚ ਆਉਂਦਾ ਹੈ ਵੀ ਜਿਵੇਂ ਜਿਹੜੀ ਐਗਰੀਵਡ ਪਰਸਨ ਹੈ, ਉਹਨੂੰ ਕਿਸੇ ਤਰ੍ਹਾਂ ਦੀ ਫਿਜ਼ੀਕਲ, ਮੈਂਟਲ ਕੋਈ ਹਰਟ ਕਰਨਾ, ਉਹਨੂੰ ਕੋਈ ਉਹਦੀ ਹੈਲਥ ਸੇਫਟੀ ਨੂੰ ਜਿਹੜਾ ਐਂਡੇਂਜਰ ਕਰਨਾ, ਮਤਲਬ ਉਹ ਆਪਣੇ ਆਪ ਨੂੰ ਸੇਫ ਫੀਲ ਨਾ ਕਰੇ, ਉਹਨੂੰ ਕੁੱਟਮਾਰ ਕਰਨੀ ਔਰ ਉਹਦੀ ਲਾਈਫ ਨੂੰ ਥ੍ਰੈਟਨ ਕਰਨਾ, ਧਮਕੀ ਦੇਣਾ, ਉਹ ਮਤਲਬ ਇਸ ਤਰ੍ਹਾਂ ਦੀ ਕੋਈ ਵੀ ਹਿੰਸਾ ਜਿਹੜੀ ਹੈ, ਜੇ ਉਹ ਐਗਰੀਵਡ ਪਰਸਨ ਦੇ ਲਈ ਅਗੇਂਸਟ ਯੂਜ਼ ਹੁੰਦੀ ਹੈ, ਤਾਂ ਉਹ ਘਰੇਲੂ ਹਿੰਸਾ ਦੀ ਡੈਫੀਨੇਸ਼ਨ ਚ ਆਉਂਦਾ ਹੈ। ਇਹ ਚਾਰ ਪੰਜ ਤਰ੍ਹਾਂ ਦੀ ਹੁੰਦੀ ਹੈ ਘਰੇਲੂ ਹਿੰਸਾ। First physical, then physical ਤੋਂ ਬਾਅਦ ਆਉਂਦੀ ਹੈ ਸੈਕਸੁਅਲ, then emotional, ਉਸ ਤੋਂ ਬਾਅਦ ਇਕਨੋਮਿਕ ਵਾਇਲੈਂਸ। ਫਿਜ਼ੀਕਲ ਦੇ ਵਿੱਚ ਆਪਾਂ ਕੁੱਟਮਾਰ ਆ ਗਿਆ, ਕਿਸੇ ਨੂੰ ਵੀ ਹਰਟ ਕਰਨਾ, ਕੋਈ ਬਾਡੀ ਪਾਰਟ ਉਹਦਾ ਅਫੈਕਟ ਹੋ ਗਿਆ, ਇਹ ਫਿਜ਼ੀਕਲ ਚ ਆ ਗਿਆ। ਸੈਕਸੁਅਲ ਚ ਆ ਗਿਆ ਕਿ ਉਹਨੂੰ ਸੈਕਸੁਅਲੀ ਹਰਾਸ ਕਰਨਾ, ਕਿ ਉਹ ਮਤਲਬ ਉਹ ਵੀ ਉਹਦੀਆਂ ਅਨਲਾਫੁਲ ਡਿਮਾਂਡ ਜਿਹੜੀਆਂ ਰਿਸਪੋਂਡੈਂਟ ਦੀਆਂ ਪੂਰੀਆਂ ਕਰੇ। ਥਰਡ ਆ ਗਿਆ ਇਕਨੋਮਿਕ ਅਬਿਊਜ਼। ਇਕਨੋਮਿਕ ਚ ਆ ਗਿਆ ਕਿ ਜਦੋਂ ਉਹਨੂੰ ਕਿਸੇ ਦੇ ਤਰੀਕੇ ਮਤਲਬ ਇੰਨਾ ਕੁ ਥ੍ਰੈਟਨ ਕੋਰਸ ਕੀਤਾ ਜਾਂਦਾ, ਥ੍ਰੈਟਨ ਕੀਤਾ ਜਾਂਦਾ ਕਿ ਉਹ ਜਿਹੜੀਆਂ ਉਹਦੀਆਂ ਫਾਈਨੈਂਸ਼ੀਅਲ ਜਿਹੜਾ ਹੈਗਾ ਬਰਡਨ, ਉਹ ਸਾਰਾ ਉਹਦੇ ਤੇ ਐਗਰੀਵਡ ਪਰਸਨ ਤੇ ਕਰ ਦਿੱਤਾ ਜਾਂਦਾ ਹੈ। ਉਹਨੂੰ ਫਾਈਨੈਂਸ਼ੀਅਲੀ ਉਹਦੀਆਂ ਨੈਸੈਸਿਟੀਜ਼ ਨੂੰ ਰੋਕ ਲਿਆ ਜਾਂਦਾ ਹੈ, ਜੋ ਉਹਨੂੰ ਜ਼ਰੂਰਤ ਹੈ ਫਾਈਨੈਂਸ਼ੀਅਲੀ, ਮਤਲਬ ਕਿ ਜਿਵੇਂ ਉਹਨੂੰ ਪੈਸਿਆਂ ਦੀ ਲੋੜ ਹੈ, ਨੌਕਰੀ ਕਰ ਰਹੀ ਹੈ ਤਾਂ ਉਹਦੀ ਸਾਰੀ ਸੈਲਰੀ ਲੈ ਲੈਂਦਾ ਹਸਬੈਂਡ, ਉਹਨੂੰ ਕੋਈ ਪੈਸੇ ਨਹੀਂ ਦਿੰਦਾ ਖਰਚ ਕਰਨ ਲਈ ਆਪਣੇ ਤੇ, ਉਹਨੂੰ ਰਾਸ਼ਨ ਪਾਣੀ ਦੀ ਕਮੀ ਲਿਆ ਦਿੰਦਾ, ਰਾਸ਼ਨ ਪਾਣੀ ਨਹੀਂ ਲੈ ਕੇ ਦਿੰਦਾ, ਤਾਂ ਐਵੇਂ ਦੀਆਂ ਇਹ ਇਕਨੋਮਿਕ ਅਬਿਊਜ਼ ਚ ਆ ਜਾਂਦਾ ਹੈ। ਚੌਥੀ ਜਿਹੜੀ ਸੀਗੀ ਤੁਹਾਨੂੰ ਮੈਂ ਦੱਸਿਆ ਇਮੋਸ਼ਨਲ ਅਬਿਊਜ਼। ਇਮੋਸ਼ਨਲ ਅਬਿਊਜ਼ ਦੇ ਵਿੱਚ ਉਹਨੂੰ ਇਨਸਲਟ ਕਰਨਾ, ਰਿਡੀਕੂਲ ਕਰਨਾ, ਮਤਲਬ ਰਿਮਾਰਕਸ ਪਾਸ ਕਰਨੇ ਉਹਦੇ ਪੇਰੈਂਟਸ, ਫੈਮਿਲੀ ਦੇ ਅਗੇਂਸਟ ਜਾਂ ਕੁਝ ਵੀ, ਜਿਹਦੇ ਨਾਲ ਉਹ ਇਮੋਸ਼ਨਲੀ ਹਰਟ ਹੁੰਦਾ ਬੰਦਾ, ਸਟ੍ਰੈਸ 'ਚ ਜਾਂਦਾ। ਇਹ ਇਸ ਤਰ੍ਹਾਂ ਦੀਆਂ ਅਲੱਗ-ਅਲੱਗ ਸਾਰੀਆਂ ਹਿੰਸਾ ਇਹਦੇ 'ਚ ਕਵਰ ਹੁੰਦੀਆਂ ਡੋਮੈਸਟਿਕ ਵਾਇਲੈਂਸ 'ਚ।
ਮਤਲਬ ਦਾਜ ਦੀ ਮੰਗ ਨੂੰ ਲੈ ਕੇ ਵੀ ਪ੍ਰਤਾੜਿਤ ਕਰਨਾ, ਇਹ ਵੀ ਘਰੇਲੂ ਹਿੰਸਾ ਦੇ ਵਿੱਚ ਆਉਂਦੀ ਹੈ।
ਹਾਂਜੀ ਜੀ, ਬਿਲਕੁਲ, ਇਹ ਵੀ ਘਰੇਲੂ ਹਿੰਸਾ ਦਾ ਹੀ ਪਾਰਟ ਹੈ ਜੀ।
ਜੀ। ਅੱਛਾ, ਇਹ ਹੈ ਕਿ ਜੱਜ ਸਾਹਿਬ, ਘਰੇਲੂ ਹਿੰਸਾ ਦੇ ਮਾਮਲੇ ਜਿਹੜੇ ਹੈ ਕਿਸ ਕਾਨੂੰਨ ਦੇ ਅਧੀਨ ਆਉਂਦੇ ਨੇ, ਕਿਸ ਐਕਟ ਦੇ ਅਧੀਨ ਆਉਂਦੇ ਨੇ, ਕਿੰਨੀ ਸਜ਼ਾ ਦਾ ਇਹਦੇ ਚ ਪ੍ਰੋਵੀਜ਼ਨ ਹੈਗੀ ਹੈ?
ਜੀ। ਜੀ, ਇਹ ਜੀ Protection of Women from Domestic Violence Act 2005 ਦੇ, 2005 ਦੇ ਅੰਡਰ ਆਂਦੀ ਹੈ ਡੋਮੈਸਟਿਕ ਵਾਇਲੈਂਸ ਦੀ, ਘਰੇਲੂ ਹਿੰਸਾ ਦੀ ਡੈਫੀਨੇਸ਼ਨ, ਔਰ ਇਹਦੇ ਵਿੱਚ ਸਜ਼ਾ ਹੈਗੀ ਹੈ 1 ਸਾਲ ਦੀ ਪਲੱਸ ਫਾਈਨ ਹੈ 10,000 ਤੱਕ। ਬਾਕੀ ਕੋਰਟ ਦੀ ਡਿਸਕ੍ਰਿਸ਼ਨ ਹੈ, ਉਹ ਕਿੰਨਾ ਕਰਦੀ ਹੈ।
ਸਮਾਂ ਕਿੰਨਾ ਕੁ ਲੱਗ ਜਾਂਦਾ ਨਿਆਂ ਪਾਉਣ ਦੇ ਲਈ?
ਹੁਣ ਤਾਂ ਬਹੁਤ ਕਾਫੀ ਚੇਂਜ ਆ ਗਈ ਹੈ, ਕਾਫੀ ਫਾਸਟ ਹੋ ਗਿਆ ਪ੍ਰੋਸੀਜਰ। ਇਸ ਕੰਪਲੇਂਟ ਨੂੰ ਮੈਕਸਿਮਮ 1 ਸਾਲ ਦੇ ਵਿੱਚ ਡਿਸਪੋਜ਼ ਹੋ ਜਾਂਦੀ ਹੈ।
ਜੀ, ਸਪੋਜ਼ ਕਰ ਲਓ ਕਿ ਜਿਹੜੀ ਪੀੜਤ ਔਰਤ ਹੈ ਉਹ ਲੋਅਰ ਕੋਰਟ ਦੇ ਵਿੱਚੋਂ ਸੈਟੀਸਫਾਈਡ ਨਹੀਂ ਹੁੰਦੀ ਤੇ ਫਰਦਰ ਉਹ ਆਪਣੇ ਸੈਸ਼ਨ ਜਾਂ ਹਾਈ ਕੋਰਟ ਦੇ ਵਿੱਚ ਜਾ ਸਕਦੀ ਹੈ।
ਜੀ। ਜੀ, ਹਾਂਜੀ, ਸੈਸ਼ਨ ਕੋਰਟ 'ਚ ਉਹਦੀ ਅਪੀਲ ਫਾਈਲ ਹੋ ਜਾਂਦੀ ਹੈ।
ਜੀ, ਇਹਦੇ ਵਿੱਚ ਜਿਹੜਾ ਦੋਸ਼ੀ ਹੈ ਉਹ ਵੀ ਅੱਗੇ ਆਪਣੀ ਅਪੀਲ ਕਰ ਸਕਦਾ ਜੇ ਮੰਨ ਲਓ?
ਹਾਂਜੀ, ਬਿਲਕੁਲ ਕਰ ਸਕਦਾ ਜੀ।
ਜੀ।
ਜੇ ਉਹ ਅਨਸੈਟੀਸਫਾਈਡ ਹੈ ਕੋਰਟ ਦੇ ਫੈਸਲੇ ਤੋਂ, ਉਹ ਵੀ ਸੈਸ਼ਨ ਕੋਰਟ 'ਚ ਅਪੀਲ ਪਾ ਸਕਦਾ।
ਅੱਛਾ ਜੱਜ ਸਾਹਿਬ, ਹੁਣ ਸਵਾਲ ਇਹ ਹੈ ਕਿ ਮੰਨ ਲਓ ਕਿਸੇ ਪੀੜਤ ਔਰਤ ਦੇ ਉੱਤੇ, ਮਤਲਬ ਕਿਸੇ ਔਰਤ ਤੇ ਜ਼ੁਲਮ ਹੁੰਦਾ ਹੈ, ਘਰੇਲੂ ਹਿੰਸਾ ਹੁੰਦੀ ਹੈ, ਤੇ ਉਹ ਪੀੜਤ ਔਰਤ ਕਿੱਥੇ ਜਾਵੇ, ਕਿੱਥੇ ਸ਼ਿਕਾਇਤ ਕਰੇ?
ਜੀ। ਜੀ, ਉਹਦੇ ਲਈ ਦੇਖੋ, ਕਾਫੀ ਆਪਸ਼ਨਸ ਹੈ ਇਸ ਐਕਟ ਦੇ ਅੰਡਰ।
ਜੀ।
ਸਾਰਿਆਂ ਤੋਂ ਪਹਿਲੇ ਉਹ ਸਾਡੇ ਇਸ ਐਕਟ ਦੇ ਅੰਡਰ ਪ੍ਰੋਟੈਕਸ਼ਨ ਆਫੀਸਰ ਅਪੁਆਇੰਟ ਕੀਤੇ ਹੋਏ ਹੈ ਹਰੇਕ ਥਾਣੇ ਦੇ ਵਿੱਚ, ਤਾਂ ਉਹ ਪ੍ਰੋਟੈਕਸ਼ਨ ਆਫੀਸਰ ਨੂੰ ਮਿਲ ਸਕਦੀ ਹੈ, ਕੰਟੈਕਟ ਕਰ ਸਕਦੀ ਹੈ। ਉਹ ਪ੍ਰੋਟੈਕਸ਼ਨ ਆਫੀਸਰ ਫਿਰ ਉਹਦੀ ਇਨਕੁਆਇਰੀ ਕਰਦਾ ਹੈ, ਉਹਦੇ ਤੇ ਐਕਸ਼ਨ ਲੈਣ ਦਾ ਉਹਦਾ ਹੈਗਾ। ਸੈਕੰਡਲੀ, ਜਿਹੜਾ ਪੁਲਿਸ ਸਟੇਸ਼ਨ ਦੇ ਵਿੱਚੋਂ ਜਾ ਕੇ ਆਪਣੀ FIR lodge ਕਰ ਸਕਦੀ ਹੈ, ਕੰਪਲੇਂਟ ਫਾਈਲ ਕਰ ਸਕਦੀ ਹੈ। ਥਰਡਲੀ, ਉਹ ਕੋਰਟ ਦੇ ਵਿੱਚ ਆ ਕੇ ਕੰਪਲੇਂਟ ਫਾਈਲ ਕਰ ਸਕਦੀ ਹੈ ਇਸ ਐਕਟ ਦੇ ਅੰਡਰ ਡਾਇਰੈਕਟਲੀ। ਜੇ ਕੋਈ ਪੜ੍ਹਿਆ ਲਿਖਿਆ ਹੈ ਤਾਂ ਉਹ ਸਿੱਧਾ ਕੋਰਟ 'ਚ ਆ ਜਾਂਦਾ ਹੈ। ਜੇ ਕੋਈ ਗਰੀਬ ਬੰਦਾ ਅਨਪੜ੍ਹ ਹੈ, ਜਿਹਨੂੰ ਇਸ ਚੀਜ਼ ਦੀ ਸਮਝ ਹੀ ਨਹੀਂ ਵੀ ਕਿੱਥੇ ਜਾਣਾ ਹੈ, ਤਾਂ ਉਹ ਥਾਣੇ 'ਚ ਚਲਾ ਜਾਂਦਾ। ਥਾਣੇ ਵਾਲੇ ਫਿਰ ਪ੍ਰੋਟੈਕਸ਼ਨ ਆਫੀਸਰ ਨੂੰ ਕੰਟੈਕਟ ਕਰਵਾ ਕੇ ਉਹਦੀ ਮੁਲਾਕਾਤ ਕਰਾਉਂਦੇ ਹੈ। ਈਵਨ ਕੋਰਟ 'ਚ ਵੀ ਜਦੋਂ ਕੰਪਲੇਂਟ ਫਾਈਲ ਹੁੰਦੀ ਹੈ ਤਾਂ ਉਹਦੇ 'ਚ ਇਹ ਪ੍ਰੋਸੀਜਰ ਹੈ ਕਿ ਕੋਰਟ ਵਿੱਚ ਜੁਡੀਸ਼ੀਅਲ ਮੈਜਿਸਟ੍ਰੇਟ ਜਿਨ੍ਹਾਂ ਕੋਲ ਫਾਈਲ ਹੁੰਦੀ ਹੈ, ਉਹ ਪ੍ਰੋਟੈਕਸ਼ਨ ਆਫੀਸਰ ਦੀ ਰਿਪੋਰਟ ਮੰਗਦੇ ਹੈ। ਉਹਦੇ ਲਈ ਸਿਰਫ 3 ਡੇਜ਼ ਦੀ ਡੇਟ ਹੁੰਦੀ ਹੈ, 3 ਦਿਨ ਦੀ ਡੇਟ ਪੈਂਦੀ ਹੈ। 3 ਦਿਨ ਦੇ ਬਾਅਦ ਪ੍ਰੋਟੈਕਸ਼ਨ ਆਫੀਸਰ ਨੇ ਉੱਥੇ ਮੌਕੇ ਤੇ ਜਾ ਕੇ ਉਹ ਵੈਰੀਫਾਈ ਕਰਨੀ ਹੈ ਵੀ ਹਿੰਸਾ ਹੋਈ ਹੈ ਕਿ ਨਹੀਂ ਹੋਈ। ਉਹ ਪ੍ਰੋਪਰ ਫਾਰਮ ਬਣਿਆ ਇਹਦੇ ਸ਼ਡਿਊਲ ਦੇ ਵਿੱਚ, ਉਹ ਫਾਰਮ ਭਰ ਕੇ ਉਹ ਕੋਰਟ ਦੇ ਵਿੱਚ 3 ਦਿਨਾਂ 'ਚ ਸਬਮਿਟ ਕਰਦਾ ਹੈ, ਜਿਹਦੇ ਬੇਸਿਸ ਤੇ ਫਿਰ ਮੈਜਿਸਟ੍ਰੇਟ ਐਕਸ਼ਨ ਲੈਂਦਾ ਹੈ।
ਜੀ, ਅੱਛਾ ਜੱਜ ਸਾਹਿਬ, ਅਕਸਰ ਅਸੀਂ ਦੇਖਦੇ ਹਾਂ ਕਿ ਕਈ ਵਾਰੀ ਕੀ ਹੁੰਦਾ ਹੈ ਕਿ ਮੰਨ ਲਓ ਦੋਨੇ ਘਰ ਵਾਲੇ 'ਚ ਤੇ ਔਰਤ ਦੇ ਵਿੱਚ ਝਗੜਾ ਹੁੰਦਾ ਹੈ, ਹੈਨਾ, ਤੇ ਉਹਦੇ ਵਿੱਚ ਪਹਿਲਾਂ ਤੇ ਕੋਈ ਮੁਹੱਲੇ ਦੇ ਜਾਂ ਕੋਈ ਪਿੰਡਾਂ ਦੇ ਜਿਹੜੇ ਮੋਹਤਬਰ ਬੰਦੇ ਨੇ, ਸਰਪੰਚ ਹੋ ਗਏ, ਪੰਚ ਹੋ ਗਏ ਜਾਂ ਕੋਈ ਹੋਰ ਬੰਦੇ ਨੇ, ਉਹ ਵਿੱਚ ਆ ਕੇ ਕਹਿੰਦੇ ਨੇ ਕਿ ਭਾਈ ਤੁਸੀਂ ਆਪਣੇ ਨਾ ਝਗੜਾ ਕਰੋ, ਬਹਿ ਕੇ ਰਾਜੀਨਾਮਾ ਕਰ ਲਓ।
ਜੀ।
ਕਈ ਵਾਰੀ ਜ਼ਿਆਦਾਤਰ ਕਿ ਇਹ ਹੁੰਦਾ, ਲਿਖਤ ਪੜਤ ਹੋ ਜਾਂਦੀ ਹੈ ਕਿ ਭਾਈ ਦੁਬਾਰਾ ਅੱਗੇ ਤੋਂ ਇਦਾਂ ਨਹੀਂ ਹੁੰਦਾ।
ਜੀ ਜੀ
ਕਈ ਵਾਰੀ ਹੁੰਦਾ ਕਿ ਬੰਦਾ ਦਾਰੂ ਪੀ ਕੇ ਔਰਤ ਨੂੰ ਕੁੱਟਦਾ ਹੈ ਤੇ ਉਹ ਫਿਰ ਕਈ ਵਾਰ ਔਰਤ ਨੂੰ ਸ਼ਿਕਾਇਤ ਕਰਨੀ ਪੈਂਦੀ ਹੈ, ਤੇ ਜਦੋਂ ਸ਼ਿਕਾਇਤ ਹੁੰਦੀ ਹੈ ਤੇ ਕਿਤੇ ਨਾ ਕਿਤੇ ਅਦਾਲਤ ਦੇ ਨਾਂ ਤੇ, ਕੋਰਟ ਦੇ ਨਾਂ ਤੇ ਬੰਦੇ ਨੂੰ ਥੋੜ੍ਹਾ ਜਿਹਾ ਡਰ ਵੀ ਲੱਗਦਾ ਹੀ ਹੈ ਜਿਹੜਾ ਦੋਸ਼ੀ ਹੁੰਦਾ।
ਜੀ। ਹੂੰ
ਕੀ ਕੋਰਟ ਵੀ ਆਪਣੇ ਵੱਲੋਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਭਾਈ ਤੂੰ ਬੰਦੇ ਦਾ ਪੁੱਤ ਬਣ ਜਾ, ਨਹੀਂ ਤੇ ਤੇਰੇ ਤੇ ਕਾਨੂੰਨੀ ਕਾਰਵਾਈ ਚੱਲ ਗਈ ਤੇ ਮੁੜ ਕੇ ਤੈਨੂੰ ਅੰਦਰ ਹੋਣਾ ਪਊਗਾ?
ਹੂੰ ਹਾਂਜੀ, ਕੋਰਟ ਕਰ ਸਕਦੀ ਹੈ, ਬਟ ਨਾਰਮਲੀ ਕੀ ਹੁੰਦਾ ਐਵੇਂ ਦੇ ਸਰਕਮਸਟੈਂਸ ਵਿੱਚ ਕਈ ਵਾਰੀ ਪਾਰਟੀ ਨੂੰ ਲੱਗਦਾ ਵੀ ਜੱਜ ਸਾਹਿਬ ਮੇਰੇ ਲਈ ਬਾਇਸਡ ਹੈ, ਜੇ ਕੋਰਟ ਐਫਰਟ ਕਰਦੀ ਹੈ ਉਹ। ਬਟ ਫਿਰ ਉਹ ਕੀ ਕਰਦੇ ਆ, ਕੋਰਟ ਕੋਲ ਇਹ ਆਪਸ਼ਨ ਹੁੰਦੀ ਹੈ, ਉਹ ਸਾਡੇ ਕੋਲ ਮੀਡੀਏਸ਼ਨ 'ਚ ਭੇਜ ਦਿੰਦੇ ਆ ਕੇਸ ਨੂੰ। ਫਿਰ ਉਹ ਦੋਨੋਂ ਪਾਰਟੀਆਂ ਨੂੰ ਇੱਥੇ ਬਿਠਾ ਕੇ ਅਸੀਂ ਮੀਡੀਏਟਰ ਸੈਂਟਰ ਦੇ ਵਿੱਚ ਸਮਝਾਉਂਦੇ ਆ ਬਈ ਦੋਨਾਂ ਦੀ ਕੀ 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 ਗਲਤੀ ਹੈ, ਦੋਨਾਂ ਨੂੰ ਰਿਅਲਾਈਜ਼ ਕਰਾਉਂਦੇ ਆ, ਫਿਰ ਦੋਨਾਂ ਦੀ ਸੈਟਲਮੈਂਟ ਕਰਾ ਦਿੰਦੇ ਆ। ਜੇ ਹੋ ਜਾਂਦੀ ਹੈ ਸੈਟਲਮੈਂਟ ਤਾਂ ਕੇਸ ਖਤਮ ਹੋ ਜਾਂਦਾ, ਜੇ ਨਹੀਂ ਹੁੰਦੀ ਤਾਂ ਵਾਪਸ ਕੋਰਟ 'ਚ ਹੀ ਚਲਾ ਜਾਂਦਾ ਫਿਰ।
ਜੀ।
ਜੀ।
ਇੱਕ ਨਾ ਤਾਜ਼ੀ ਇੱਕ ਰਿਪੋਰਟ ਆਈ ਹੈ ਜੱਜ ਸਾਹਿਬ, ਉਹਦੇ 'ਚ ਇਹ ਦੱਸਿਆ ਹੈ ਕਿ ਜਿਹੜਾ ਸਾਡਾ ਜ਼ਿਲ੍ਹਾ ਲੁਧਿਆਣਾ ਹੈ, ਇਹ ਸਾਡੇ ਸੂਬੇ ਪੰਜਾਬ ਦਾ ਉਹ ਜ਼ਿਲ੍ਹਾ ਹੈ ਜਿੱਥੇ ਸਭ ਤੋਂ ਵੱਧ ਔਰਤਾਂ ਤੇ ਜ਼ੁਲਮ ਹੁੰਦੇ ਨੇ।
ਜੀ,
ਮੇਰਾ ਸਵਾਲ ਇਹ ਹੈ ਕਿ ਜਿੱਦਾਂ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਸੀਗਾ ਕਿ ਇੱਕ ਰਿਪੋਰਟ ਦੇ ਮੁਤਾਬਕ ਸਾਡੇ ਭਾਰਤ ਅੰਦਰ ਬੜਾ ਜਿਹੜਾ ਹੈਗਾ ਘਰੇਲੂ ਹਿੰਸਾ ਬੜੀ ਹੁੰਦੀ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਕੀ ਕਾਰਨ ਨੇ ਲੋਕ ਜਿਹੜੇ ਨੇ ਘਰੇਲੂ ਹਿੰਸਾ ਕਿਉਂ ਕਰਦੇ ਨੇ, ਕਿਉਂ ਹੁੰਦੀ ਹੈ ਇੰਨੀ ਵੱਧ ਘਰੇਲੂ ਹਿੰਸਾ?
ਜੀ। ਘਰੇਲੂ ਹਿੰਸਾ ਦੇ ਕਾਫੀ ਕਾਰਨ ਹੈ। ਸਾਰਿਆਂ ਤੋਂ ਪਹਿਲੇ ਤਾਂ ਜਿਹੜਾ ਭਾਰਤ ਮੁਲਕ ਹੈ, ਥੋੜ੍ਹੀ ਗਰੀਬੀ ਬਹੁਤ ਜ਼ਿਆਦਾ ਇੱਥੇ, ਪਾਵਰਟੀ ਹੈ, ਤੁਹਾਨੂੰ ਵੀ ਪਤਾ ਹੀ ਹੈ। ਤਾਂ ਉਹ ਸਾਰਾ ਜਿਹੜਾ ਗੁੱਸਾ ਹੈ, ਆਪਣਾ ਸਟ੍ਰੈਸ ਹੈ, ਉਹ ਘਰ ਵਾਲੀ 'ਤੇ ਜਾ ਕੇ ਨਿਕਲਦਾ, ਜੋ ਵੀ ਗਰੀਬ ਬੰਦਾ ਹੈ, ਕਿਉਂਕਿ ਉਹ ਬਾਹਰ ਕੁਝ ਕਰ ਨਹੀਂ ਸਕਦਾ। ਸੈਕੰਡਲੀ ਇੱਥੇ ਥੋੜ੍ਹੀ ਇਲਿਟਰੇਸੀ ਵੀ ਹੈ ਆਮ ਲੋਕਾਂ 'ਚ। ਤਾਂ ਕੀ ਹੁੰਦਾ, ਜਿਵੇਂ ਗਰੀਬ ਫੈਮਿਲੀ ਦੇ ਬੱਚੇ ਹੈ, ਉਹ ਜ਼ਿਆਦਾ ਪੜ੍ਹਾਉਂਦੇ ਨਹੀਂ, ਵਿਆਹ ਕਰ ਦਿੰਦੇ ਛੋਟੀ ਉਮਰ 'ਚ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਲੇਡੀਜ਼ ਨੂੰ ਵੀ ਸਾਡੇ ਰਾਈਟਸ ਕੀ ਹੈ, ਅਵੇਅਰਨੈਸ ਹੀ ਨਹੀਂ ਹੁੰਦੀ।
ਬਿਲਕੁਲ।
ਤਾਂ ਉਹ ਜਿਹੜੀ ਅਵੇਅਰਨੈਸ ਹੈ, ਉਹ ਸਾਡੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀਜ਼ ਦੇ ਅੰਡਰ ਆਉਂਦੀ ਹੈ। ਅਸੀਂ ਕਾਫੀ ਇਹਦੇ 'ਤੇ ਆਮ ਲੋਕਾਂ ਨੂੰ ਅਵੇਅਰ ਕਰਦੇ ਹਾਂ, ਦੱਸਦੇ ਹਾਂ, ਵੈਬੀਨਾਰ ਕਰਦੇ ਹਾਂ, ਸੈਮੀਨਾਰ ਲਾਉਂਦੇ ਹਾਂ, ਪਿੰਡਾਂ ਦੇ ਵਿੱਚ ਵੀ ਜਾ ਜਾ ਕੇ ਵੀਮੈਨਸ ਨੂੰ ਉਹਨਾਂ ਦੇ ਰਾਈਟਸ ਬਾਰੇ ਅਵੇਅਰ ਕਰਦੇ ਹਾਂ, ਤਾਂ ਕਿ ਉਹ ਇਸ ਚੀਜ਼ ਨੂੰ, ਗਲਤ ਚੀਜ਼ ਨੂੰ ਐਕਸੈਪਟ ਨਾ ਕਰਨ। ਜੇ ਕੋਈ ਐਵੇਂ ਦੀ ਹਿੰਸਾ, ਆਪਣਾ ਰਾਈਟ ਰੇਜ਼ ਕਰੋ, ਆਪਣੀ ਆਵਾਜ਼ ਉਠਾਓ, ਔਰ ਇਹ ਉਹਨਾਂ 'ਤੇ ਹੀ ਡਿਪੈਂਡ ਹੈ। ਜੇ ਉਹ ਆਪਣੀ ਆਵਾਜ਼ ਉਠਾਉਣਗੇ, ਅੱਗੇ ਆਉਣਗੇ, ਤਾਂ ਅਸੀਂ ਉਹਨਾਂ ਦੀ ਹੈਲਪ ਕਰਨ ਲਈ ਤਿਆਰ ਬੈਠੇ ਹਾਂ। ਪਰ ਪਹਿਲਾ ਸਟੈਪ ਉਹਨਾਂ ਨੂੰ ਹੀ ਲੈਣਾ ਪਏਗਾ, ਲੇਡੀਜ਼ ਨੂੰ ਹੀ ਥੋੜ੍ਹਾ ਆਪਣਾ ਲੈਣਾ ਪਏਗਾ ਕਿ ਉਹਨਾਂ ਨੂੰ ਇਹ ਆਪਣੇ ਆਪ ਨੂੰ ਆਪਣੇ ਰਾਈਟਸ ਬਾਰੇ ਅਵੇਅਰ ਹੋਣਾ ਪਏਗਾ ਕਿ ਸਾਡੇ ਕੋਲ ਇਹ ਰਾਈਟ ਹੈਗਾ, ਅਸੀਂ ਗਲਤ ਚੀਜ਼ ਨੂੰ ਨਹੀਂ ਸਹਿਣਾ, ਤਾਂ ਸਾਨੂੰ ਅੱਗੇ ਆਉਣਾ ਪਊਗਾ।
ਜੀ
ਤਾਂ ਜੇ ਅਵੇਅਰਨੈਸ ਹੋਏਗੀ, ਫਿਰ ਆਪਣੇ ਆਪ ਜਿਹੜਾ ਹਿੰਸਾ ਕਰਦਾ ਉਹ ਵੀ ਅਵੇਅਰ ਹੋਏਗਾ ਵੀ ਇਹ ਸਟੈਪ ਲੈ ਸਕਦੀ ਹੈ, ਇਹਨੂੰ ਨੌਲੇਜ ਹੈਗੀ ਹੈ, ਤਾਂ ਉਹ ਹਿੰਸਾ ਨਹੀਂ ਕਰੂਗਾ।
ਜੀ। ਜੱਜ ਸਾਹਿਬ,
ਤਾਂ ਉਹਦੇ ਲਈ ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਪੜ੍ਹਾਈ ਬਹੁਤ, ਅਵੇਅਰਨੈਸ, ਜਾਣਕਾਰੀ, ਐਜੂਕੇਸ਼ਨ ਬਹੁਤ ਜ਼ਰੂਰੀ ਹੈ।
ਅਵੇਅਰਨੈਸ, ਜਾਣਕਾਰੀ ਬਹੁਤ ਜ਼ਿਆਦਾ ਜ਼ਰੂਰੀ ਜੀ।
ਜੀ।
ਤੇ ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਜਿਹੜੀ ਅਨਪੜ੍ਹਤਾ ਹੈ ਜਾਂ ਜਾਗਰੂਕ ਨਾ ਹੋਣਾ, ਇਹ ਵੀ ਬਹੁਤ ਵੱਡਾ ਕਾਰਨ ਘਰੇਲੂ ਹਿੰਸਾ ਦਾ ਹੋ ਸਕਦਾ ਹੈ।
ਜੀ, ਯੈਸ, ਬਿਲਕੁਲ, ਹਾਂਜੀ।
ਅੱਛਾ ਜੱਜ ਸਾਹਿਬ, ਅਕਸਰ ਇਹ ਦੇਖਿਆ ਗਿਆ, ਆਪਾਂ ਸਮਾਜ 'ਚ ਵਿਚਰਦੇ ਹਾਂ ਤੇ ਕਈ ਵਾਰੀ ਦੇਖਿਆ ਗਿਆ ਕਿ ਬੰਦੇ ਤੇ ਜਨਾਨੀ ਦੇ ਵਿੱਚ ਮਾਮੂਲੀ ਝਗੜੇ ਹੋ ਜਾਂਦੇ ਨੇ ਨਿੱਕੀ ਨਿੱਕੀ ਗੱਲ ਤੋਂ, ਤੇ ਕਈ ਵਾਰੀ ਕੀ ਹੁੰਦਾ ਕਿ ਜ਼ਿਆਦਾ ਕਰਕੇ ਜਿਹੜੀਆਂ ਲੜਕੀ ਦੀਆਂ ਮਾਵਾਂ ਨੇ, ਸਾਰੀਆਂ ਨਹੀਂ ਇੱਕੋ ਜਿਹੀਆਂ ਹੁੰਦੀਆਂ, ਬਹੁਤ ਚੰਗੀਆਂ ਵੀ ਹੁੰਦੀਆਂ, ਹਰ ਪਰਿਵਾਰ ਇੱਕੋ ਜਿਹਾ ਨਹੀਂ ਹੁੰਦਾ।
ਹੂੰ। ਹਾਂਜੀ, ਹਾਂਜੀ। ਜੀ।
ਉਹ ਜਾਣ ਕੇ ਕਿ ਹਾਂ, ਮੇਰੀ ਧੀ ਨੂੰ ਤੁਸੀਂ ਇਹ ਕਹਿ ਦਿੱਤਾ ਜੀ, ਮੇਰੀ ਧੀ ਨੂੰ ਤੁਸੀਂ ਇਹ ਕਹਿ ਦਿੱਤਾ ਜੀ। ਉਹ ਧੀ ਨੂੰ ਕੁੱਟਦੇ ਹੋਏ ਜ਼ਿਆਦਾ ਕਰਕੇ ਦੇਖੇ ਕਿ ਕੁੜੀਆਂ ਦੀਆਂ ਜਿਹੜੀਆਂ ਭਰਜਾਈਆਂ ਹੁੰਦੀਆਂ ਨੇ, ਕੁੜੀਆਂ ਦੀਆਂ ਜਿਹੜੀਆਂ ਮਾਵਾਂ ਹੁੰਦੀਆਂ ਨੇ, ਉਹ ਫੋਨ ਦੇ ਉੱਤੇ ਜਾਂ ਮਿਲ ਕੇ, ਹਾਏ ਸਾਡੀ ਧੀ ਨੂੰ ਇਹ ਕਹਿ ਦਿੱਤਾ, ਅਸੀਂ ਤੇ ਇਹ ਕਰ ਦਾਂਗੇ, ਉਹ ਕਰ ਦਾਂਗੇ। ਉਹ ਕਈ ਵਾਰੀ ਚਾਹੇ ਮੁੰਡੇ ਦਾ ਕਸੂਰ ਨਾ ਵੀ ਹੋਵੇ ਤੇ ਉਹ ਮੁੰਡੇ ਦੇ ਉੱਤੇ ਝੂਠੀ ਸ਼ਿਕਾਇਤ ਦਰਜ ਕਰਾ ਦਿੰਦੇ ਨੇ ਜੀ, ਇਹ ਸਾਨੂੰ ਮਾਰਿਆ ਜੀ, ਭਾਵੇਂ ਉਂਗਲ ਨਾ ਲਾਈ ਹੋਵੇ ਮੁੰਡੇ ਨੇ, ਇਹਨੂੰ ਤਾਂ ਸਾਨੂੰ ਟਾਰਚਰ ਕੀਤਾ ਜੀ, ਇਹ ਤਾਂ ਸਾਡੇ ਕੋਲ ਦਾਜ ਦੀ ਮੰਗ ਕਰਦਾ ਜੀ। ਤੇ ਕਈ ਨਾ ਚੌਧਰੀ ਕਿਸਮ ਦੇ ਬੰਦੇ ਹੁੰਦੇ ਨੇ ਮੋਹਤਬਰ, ਉਹ ਵੀ ਕੋਈ ਗੱਲ ਨਹੀਂ ਜੀ, ਅਸੀਂ ਸ਼ਿਕਾਇਤ ਦਰਜ ਕਰਾ ਦਿੰਦੇ ਹਾਂ, ਅਸੀਂ ਐਸੀ ਤੇ ਐਸੀ ਕਰ ਦਾਂਗੇ। ਮੁੰਡੇ ਉਹਨੂੰ ਵਿਚਾਰੇ ਨੂੰ, ਗਰੀਬ ਆਦਮੀ ਨੂੰ, ਚਾਹੇ ਸ਼ਰੀਫ ਬੰਦਾ ਹੋਵੇ, ਉਹਨੂੰ ਐਵੇਂ ਦਬਾਈ ਜਾਣਗੇ। ਮੇਰਾ ਸਵਾਲ ਇਹ ਹੈ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਜੇ ਕੋਈ ਔਰਤ, ਲੜਕੀ ਜਾਂ ਉਹਦੇ ਪੇਕੇ ਝੂਠੀ ਸ਼ਿਕਾਇਤ ਦਰਜ ਕਰਾਉਂਦੇ ਨੇ ਤੇ ਕੱਲ ਨੂੰ ਪਤਾ ਲੱਗ ਜਾਂਦਾ ਇਨਵੈਸਟੀਗੇਸ਼ਨ 'ਚ ਕਿ ਇਹ ਜਿਹੜੀ ਸ਼ਿਕਾਇਤ ਹੈ ਝੂਠੀ ਸੀ, ਉਸ ਮਾਮਲੇ ਦੇ ਵਿੱਚ ਪੀੜਤ, ਜਿਹੜੀ ਆਪਾਂ ਪੀੜਤ ਤੇ ਨਹੀਂ ਕਹਿ ਸਕਦੇ, ਉਸ ਔਰਤ ਦੇ ਉੱਤੇ ਜਿਹਨੇ ਝੂਠੀ ਸ਼ਿਕਾਇਤ ਦਰਜ ਕਰਾਈ ਹੋਵੇ, ਕਾਰਵਾਈ ਹੁੰਦੀ ਹੈ ਕਾਨੂੰਨੀ?
ਬਿਲਕੁਲ ਹੁੰਦੀ ਹੈ ਜੀ। ਦੇਖੋ, ਇਹਦੇ ਵਿੱਚ ਇੱਕ ਐਫੀਡੇਵਿਟ ਦਿੰਦੇ ਆ ਵੀਮਨ ਵੱਲੋਂ, ਲੇਡੀ ਵੱਲੋਂ, ਐਗਰੀਵਡ ਪਰਸਨ ਵੱਲੋਂ ਕਿ ਮੈਂ ਵੀ ਮੇਰੇ ਖਿਲਾਫ ਜੋ ਵੀ ਹੈ ਇਹਦਾ ਪ੍ਰੋਸੀਜਰ ਹੈ ਉਹਦੇ 'ਚ, ਤਾਂ ਉਹ ਪਰਜਰੀ ਦਾ ਕੇਸ ਹੋ ਸਕਦਾ ਵੀ ਇਹਨੇ ਝੂਠ ਬੋਲਿਆ, ਪਰਚਾ ਦਰਜ ਹੋ ਸਕਦਾ ਉਸ ਲੇਡੀ ਦੇ ਅਗੇਂਸਟ। ਇਹਦੇ ਅਗੇਂਸਟ ਵੀ ਕਾਫੀ ਸਟ੍ਰਿਕਟ ਐਕਸ਼ਨਸ ਹੈਗੇ ਆ, ਹੋਰ ਵੀ ਕਾਫੀ ਲਾਅ ਬਣੇ ਹੋਏ ਆ ਜਿਹਦੇ ਅੰਡਰ ਇਹ ਹਸਬੈਂਡ ਜਿਹੜਾ ਰਿਲੀਫ ਲੈ ਸਕਦਾ, ਉਹਦੇ ਅਗੇਂਸਟ ਪਰਜਰੀ ਦਾ ਕੇਸ ਪਾ ਸਕਦਾ ਕਿ ਇਹਨੇ ਝੂਠੀ ਸ਼ਿਕਾਇਤ ਕੀਤੀ ਹੈ। ਅਲੱਗ-ਅਲੱਗ ਕਾਨੂੰਨਾਂ ਦੇ ਵਿੱਚ ਅਲੱਗ-ਅਲੱਗ ਇਹਦਾ।
ਕਈ ਵਾਰ ਜੱਜ ਸਾਹਿਬ ਇਹ ਦੇਖਿਆ ਕਿ ਜਿਹੜੀਆਂ ਔਰਤਾਂ ਨੇ, ਉਹ ਬੰਦੇ ਬੜੇ ਪੀੜਤ ਹੁੰਦੇ ਨੇ ਜੇ ਔਰਤਾਂ ਤੋਂ, ਘਰੇਲੂ ਹਿੰਸਾ ਤੋਂ ਬੰਦੇ ਵੀ ਪੀੜਤ ਵੇਖੇ ਗਏ ਨੇ। ਜਨਾਨੀਆਂ ਜਿਹੜੀਆਂ ਕਈ ਮਾਮਲਿਆਂ ਦੇ ਵਿੱਚ ਸੁਣਿਆ, ਦੇਖਿਆ ਕਿ ਉਹ ਜਨਾਨੀਆਂ ਕੁੱਟਦੀਆਂ ਨੇ ਬੰਦੇ ਨੂੰ ਵੇਲਣਿਆਂ ਨਾਲ, ਝਾੜੂਆਂ ਨਾਲ, ਜਾਂ ਹੋਰ ਉਹਨਾਂ ਦੀ ਬੇਇੱਜ਼ਤੀ ਕਰਦੀਆਂ ਜਾਂ ਘਰ ਆਏ ਦੇ ਬਦਤਮੀਜ਼ੀ ਨਾਲ ਬੋਲਦੀਆਂ ਨੇ। ਉਹੋ ਜਿਹੇ ਮਾਮਲਿਆਂ ਦੇ ਵਿੱਚ ਜਿਹੜਾ ਬੰਦਾ ਹੈ ਉਹ ਵੀ ਘਰੇਲੂ ਹਿੰਸਾ ਕਾਨੂੰਨ ਦੇ ਤਹਿਤ ਸ਼ਿਕਾਇਤ ਦਰਜ ਕਰਾ ਸਕਦਾ ਕਿ ਮੇਰੀ ਜਿਹੜੀ ਜਨਾਨੀ ਹੈ ਜੀ, ਇਹਨੇ ਮੈਨੂੰ ਮਾਰਕੁੱਟ ਕੀਤੀ ਹੈ ਜਾਂ ਗਾਲਾਂ ਕੱਢਦੀ ਹੈ ਜਾਂ ਮੈਨੂੰ ਪਰੇਸ਼ਾਨ ਕਰਦੀ ਹੈ ਜਾਂ ਦਿਮਾਗੀ ਜਿਹੜੇ ਤੁਸੀਂ ਪਹਿਲਾਂ ਵੀ ਦੱਸੇ ਨੇ ਵੀ ਘਰੇਲੂ ਹਿੰਸਾ ਦੇ ਕਾਰਨ ਉਹ ਬੰਦੇ ਨਾਲ ਜੇ ਵਾਪਰਨ ਤੇ ਉਹ ਸ਼ਿਕਾਇਤ ਕਰਾ ਸਕਦਾ?
ਨਹੀਂ, ਇਸ ਐਕਟ ਦੇ ਅੰਡਰ ਨਹੀਂ ਕਰਾ ਸਕਦਾ, ਕਿਉਂਕਿ ਇਹ ਜਿਹੜਾ ਐਕਟ ਦਾ ਨਾਮ ਹੀ ਇਹੀ ਹੈ ਕਿ Protection of Women from Domestic Violence Act. ਔਰ ਇਹਦੇ 'ਚ ਇੱਕ ਟਰਮ ਹੈ ਐਗਰੀਵਡ ਪਰਸਨ। ਐਗਰੀਵਡ ਪਰਸਨ ਹੀ ਐਕਸ਼ਨ ਲੈ ਸਕਦਾ ਹੈ। ਐਗਰੀਵਡ ਪਰਸਨ ਦੀ ਮੈਂ ਤੁਹਾਨੂੰ ਡੈਫੀਨੇਸ਼ਨ ਦੱਸਦੀ ਹਾਂ ਜੋ ਐਕਟ ਦੇ ਅਕੋਰਡਿੰਗ ਹੈ। ਉਹਦੇ ਵਿੱਚ ਹੈ any woman who is or has been in a domestic relationship with the respondent and who alleges to have been subjected to any act of domestic violence by the respondent. Respondent the definition ਦੇ ਵਿੱਚ women ਆਂਦੀ ਹੈ, ਮਦਰ ਇਨ ਲਾਅ ਆਂਦੀ ਹੈ, ਸਿਸਟਰ ਇਨ ਲਾਅ ਆਂਦੀ ਹੈ, ਜਠਾਣੀ ਆਂਦੀ ਹੈ, ਦੇਵਰਾਨੀ ਆਂਦੀ ਹੈ, ਇਹ ਜਿਹੜੇ ਹੈ ਰਿਸਪੋਂਡੈਂਟ ਕੋਈ ਵੀ ਹੋ ਸਕਦਾ ਹੈ, ਬਟ ਜਿਹੜੀ ਅਗਰੀਵਡ ਪਰਸਨ ਹੈ ਉਹ ਵੀਮਨ ਹੀ ਹੈ।
ਉਹ ਵੀ ਮੈਂ ਨਹੀਂ ਹੈ।
ਯੈਸ।
ਤੇ ਮਤਲਬ ਕੋਈ ਕਾਨੂੰਨ ਬਣਿਆ, ਜੇ ਕੋਈ ਔਰਤ ਬੰਦੇ ਨੂੰ ਤੰਗ ਕਰਦੀ ਹੈ ਤੇ ਉਹਦੇ ਵਾਸਤੇ ਵੀ ਇੱਕ ਕਾਨੂੰਨ ਹੈਗਾ?
ਉਹਦੇ ਲਈ IPC ਦੇ ਅੰਡਰ ਹੈ, ਇੰਡੀਅਨ ਪੀਨਲ ਕੋਡ ਦੇ ਅੰਡਰ ਕੰਪਲੇਂਟ ਫਾਈਲ ਕਰ ਸਕਦਾ ਉਹ।
ਉਹ ਖਾਸ ਕਾਨੂੰਨ ਨਹੀਂ ਹੈ ਬੰਦਿਆਂ ਦਾ?
ਨਹੀਂ, ਸਪੈਸ਼ਲ ਕੋਈ ਨਹੀਂ ਹੈ, ਬਟ ਇਹਦੇ ਤੇ ਚੱਲ ਰਹੀ ਹੈ, ਸ਼ਾਇਦ ਕੋਈ ਆ ਜਾਵੇ ਨੈਕਸਟ ਫਿਊਚਰ ਚ ਲੈਜਿਸਲੇਸ਼ਨ ਪਾਸ ਹੋ ਜੇ।
ਮਤਲਬ ਸ਼ਾਇਦ ਜੇ ਜਿਹੜੇ ਬੰਦੇ ਪੀੜਤ ਨੇ, ਜਿਨ੍ਹਾਂ ਨੂੰ ਕੁੱਟ ਮਾਰ ਉਹਨਾਂ ਦੀਆਂ ਘਰ ਦੀਆਂ ਕਰਦੀਆਂ, ਤੇ ਸ਼ਾਇਦ ਉਹਨਾਂ ਵਾਸਤੇ ਵੀ ਕੋਈ ਕਾਨੂੰਨ ਆ ਸਕਦਾ ਹੈ।
ਹਾਂਜੀ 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 ਯੈਸ, ਬਿਲਕੁਲ ਆ।
ਚਲੋ, ਆਸ ਰੱਖਣੀ ਚਾਹੀਦੀ ਉਹਨਾਂ ਬੰਦਿਆਂ ਨੂੰ ਵੀ।
ਹਾਂਜੀ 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 ਬਿਲਕੁਲ।
ਜੀ। ਅੱਛਾ, ਦੇਖਿਆ ਗਿਆ ਜੱਜ ਸਾਹਿਬ ਕਿ ਬਹੁਤ ਸਾਰੇ ਪੀੜਤ ਜਿਹੜੀਆਂ ਔਰਤਾਂ ਨੇ, ਜਿਨ੍ਹਾਂ ਨਾਲ ਕੁੱਟਮਾਰ ਹੁੰਦੀ ਹੈ, ਘਰੇਲੂ ਹਿੰਸਾ ਹੁੰਦੀ ਹੈ, ਉਹ ਬਦਨਾਮੀ ਦੇ ਡਰ ਤੋਂ ਉਹ ਸ਼ਿਕਾਇਤ ਹੀ ਨਹੀਂ, ਰਿਪੋਰਟ ਹੀ ਨਹੀਂ ਦਰਜ ਕਰਾਉਂਦੀਆਂ।
ਜੀ। ਹੂੰ। ਬਿਲਕੁਲ ਠੀਕ ਹੈ।
ਅਜਿਹੀਆਂ ਜਿਹੜੀਆਂ ਪੀੜਤ ਔਰਤਾਂ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜਾਂ ਕੀ ਉਹਨਾਂ ਨੂੰ ਜਾਣਕਾਰੀਆਂ ਦੇਣਾ ਚਾਹੋਗੇ?
ਹਾਂਜੀ, ਮੇਰਾ ਤਾਂ ਮੈਸੇਜ ਇਹੀ ਹੈ ਇਹਨਾਂ ਲਈ ਕਿ ਅਸੀਂ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਜਿਹੜੀ ਹੈ, ਸਪੈਸ਼ਲ ਬਾਡੀ ਬਣਾਈ ਗਈ ਹੈ ਨਾਲਸਾ ਵੱਲੋਂ, ਨੈਸ਼ਨਲ ਲੀਗਲ ਸਰਵਿਸ ਅਥਾਰਟੀ ਵੱਲੋਂ, ਸਟੇਟ ਲੀਗਲ ਸਰਵਿਸ ਅਥਾਰਟੀ ਵੱਲੋਂ। ਤਾਂ ਅਸੀਂ ਇਹ ਜਿਹੜੀ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਇਸੇ ਲਈ ਬਣੀ ਹੈ ਕਿ ਜੇ ਕੋਈ ਐਵੇਂ ਦਾ ਐਗਰੀਵਡ ਪਰਸਨ ਹੈ ਜਿਹਨੂੰ ਗਾਈਡੈਂਸ ਚਾਹੀਦੀ ਹੈ, ਕਾਉਂਸਲਿੰਗ ਚਾਹੀਦੀ ਹੈ, ਫ੍ਰੀ ਲੀਗਲ ਏਡ, ਮੁਫਤ ਕਾਨੂੰਨੀ ਸਹਾਇਤਾ ਚਾਹੀਦੀ, ਮੁਫਤ ਵਕੀਲ ਚਾਹੀਦਾ, ਉਹ ਸਾਡੇ ਕੋਲ ਆਵੇ। ਇੱਥੇ ਸਾਡਾ ਫਰੰਟ ਆਫਿਸ ਹੈ, ਸਾਡੇ ਇੱਥੇ ਪੈਰਾਲੀਗਲ ਵੋਲੰਟੀਅਰਸ ਹੈ, PLVs ਹੈ, ਜਿਹੜੇ ਉਹਨਾਂ ਦੀ as a support person help ਕਰਦੇ ਹੈ। ਸਾਡੇ ਪੈਨਲ ਐਡਵੋਕੇਟਸ ਹੈ ਜਿਹੜੇ ਉਹਨਾਂ ਦਾ ਫ੍ਰੀ ਆਫ ਕਾਸਟ ਕੇਸ ਝਗੜਨਗੇ ਔਰ ਇਹ ਪੈਨਲ ਐਡਵੋਕੇਟਸ ਤੋਂ ਅਸੀਂ ਉਹਨਾਂ ਨੂੰ ਗਾਈਡੈਂਸ, ਕਾਉਂਸਲਿੰਗ ਵੀ ਦਵਾਵਾਂਗੇ। ਸਾਡੇ ਕੋਲੇ ਉਹ ਫਿਜ਼ੀਕਲੀ ਅਪਰੋਚ ਕਰ ਸਕਦੇ ਹੈ। ਸੈਕੰਡਲੀ, ਸਾਡਾ ਟੋਲ ਫ੍ਰੀ ਨੰਬਰ ਹੈ 1968। ਸਾਨੂੰ ਇਸ ਫੋਨ ਨੰਬਰ ਤੇ ਉਹ ਕਿਸੇ ਵੀ ਟਾਈਮ ਸਾਨੂੰ ਕਾਲ ਕਰ ਸਕਦੇ ਆ, ਆਪਣੀ ਪ੍ਰੋਬਲਮ ਦੱਸ ਸਕਦੇ ਆ, ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਦੇਵਾਂਗੇ। ਥਰਡਲੀ, ਸਾਡਾ ਇੱਥੇ ਲੈਂਡਲਾਈਨ ਨੰਬਰ ਹੈ, ਉਸ ਨੰਬਰ ਤੇ ਸਾਨੂੰ ਕੰਟੈਕਟ ਕਰ ਸਕਦੇ ਆ, 2400051। ਫੋਰਥਲੀ, ਇਹ ਉਹਨਾਂ ਦਾ ਇਨੀਸ਼ੀਏਟਿਵ ਹੋਏਗਾ ਕਿ ਉਹ ਅੱਗੇ ਆਉਣ, ਕਿਉਂਕਿ ਅਸੀਂ ਨਹੀਂ ਆਇਡੈਂਟੀਫਾਈ ਕਰ ਸਕਦੇ ਕਿ ਕਿਹੜਾ ਬੰਦਾ ਹਿੰਸਾ ਦਾ ਸ਼ਿਕਾਰ ਹੈ ਆਪਦੇ ਘਰ 'ਚ। ਇਹਦੇ ਲਈ ਉਹਨਾਂ ਨੂੰ ਖੁਦ ਸਾਹਮਣੇ ਆਉਣਾ ਪਏਗਾ, ਫਰੰਟ ਲਾਈਨ ਬਣਨਾ ਪਏਗਾ ਉਹਨਾਂ ਨੂੰ। ਉਹ ਆ ਕੇ ਇੱਕ ਵਾਰੀ ਸਾਡੇ ਕੋਲ ਆ ਜਾਣ, ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਦੇਵਾਂਗੇ, ਪ੍ਰੋਪਰ ਉਹਨੂੰ ਕਾਨੂੰਨ ਦੀ ਜਾਣਕਾਰੀ ਦੇਵਾਂਗੇ, ਵਕੀਲ ਦੇਵਾਂਗੇ, ਉਹਦਾ free of cost case file ਕਰਾਵਾਂਗੇ।
ਜੀ।
ਇਹ ਸਾਰੀ ਹੈਲਪ ਸਾਡੀ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਵੱਲੋਂ ਉਹਨੂੰ ਮਿਲੇਗੀ।
ਜੀ। ਅੱਛਾ ਜੱਜ ਸਾਹਿਬ, ਇੱਕ ਸਵਾਲ ਹੋਰ ਹੈ ਕਿ ਮੰਨ ਲਓ ਕੋਈ ਪੀੜਤ ਔਰਤ ਹੈ, ਉਹ ਸ਼ਿਕਾਇਤ ਦਰਜ ਕਰਾਉਂਦੀ ਹੈ ਤੇ ਜਿਹੜੇ ਉਹਦੇ ਸਹੁਰਿਆਂ ਵਾਲੇ ਨੇ, ਉਹਦਾ ਘਰ ਵਾਲਾ ਬੜਾ ਮਤਲਬ ਉਹਦੇ ਪ੍ਰਭਾਵਸ਼ਾਲੀ ਬੰਦਾ ਹੈ,
ਜੀ। ਜੀ।
ਉਹਨੂੰ ਡਰ ਹੈ ਉਹਦੇ ਤੋਂ ਕਿ ਉਸ ਡਿਊਰਿੰਗ ਜਿੰਨੀ ਦੇਰ ਤੱਕ ਪ੍ਰੋਸੀਜਰ ਚੱਲਦਾ ਹੈ, ਕੇਸ ਚੱਲਦਾ ਹੈ, ਕਾਰਵਾਈ ਚੱਲਦੀ ਹੈ, ਉਹਦੀ ਪ੍ਰੋਟੈਕਸ਼ਨ ਦੇ ਲਈ, ਉਹਦੀ ਹਿਫਾਜ਼ਤ ਦੇ ਲਈ ਪੀੜਤ ਔਰਤ ਦੀ ਕਾਨੂੰਨ ਕੋਲ ਕੀ ਕੀ ਪ੍ਰੋਵੀਜ਼ਨ ਨੇ?
ਜੀ। ਹਾਂਜੀ, ਇਸ ਐਕਟ ਦੇ ਅੰਡਰ ਕਾਫੀ ਰਿਲੀਫ ਮਿਲਦੇ ਆ। ਉਹ ਪ੍ਰੋਟੈਕਸ਼ਨ ਆਰਡਰ ਲੈ ਸਕਦੀ ਹੈ। ਪ੍ਰੋਟੈਕਸ਼ਨ ਆਰਡਰ ਉਹ ਉਸ ਘਰ ਦੇ ਵਿੱਚ ਰਹਿ ਕੇ ਵੀ ਉਹਨੂੰ ਪ੍ਰੋਟੈਕਸ਼ਨ ਆਰਡਰ ਮਿਲੇਗਾ। ਸਪੈਸ਼ਲ ਪੁਲਿਸ ਦੇ ਬੰਦੇ ਡਿਪਿਊਟ ਹੋਣਗੇ।
ਮਤਲਬ ਕਿ ਜੇ ਉਹ ਆਪਣੇ ਘਰ 'ਚ ਉਹ ਬੰਦਾ ਵੀ ਰਹਿੰਦਾ ਤੇ ਜਨਾਨੀ ਵੀ ਰਹਿੰਦੀ, ਫਿਰ ਵੀ ਉਹਨੂੰ ਕਾਨੂੰਨ ਮਦਦ ਕਰੂਗਾ ਉਹਦੀ।
ਯੈਸ। ਸੈਕਿੰਡ, ਉਹਨੂੰ ਉਹ ਘਰੋਂ ਕੱਢ ਨਹੀਂ ਸਕਦਾ, ਉਹਦੇ ਅਗੇਂਸਟ ਉਹ ਰੈਜ਼ੀਡੈਂਸ ਆਰਡਰ ਲੈ ਸਕਦੀ ਹੈ ਉਸੇ ਘਰ 'ਚ ਹੀ ਰਹਿਣ ਦਾ। ਥਰਡਲੀ, ਉਹ ਬੱਚਿਆਂ ਦੀ ਕਸਟਡੀ ਲੈ ਸਕਦੀ ਹੈ ਉਸੇ ਘਰ ਦੇ ਵਿੱਚ ਰਹਿ ਕੇ। ਜੇ ਉਹਨੂੰ ਲੱਗਦਾ ਹੈ ਵੀ ਉਹਦਾ ਹਸਬੈਂਡ ਬੱਚਿਆਂ ਨੂੰ ਵੀ ਹਰਾਸ ਕਰ ਰਿਹਾ ਹੈ, ਤਾਂ ਉਹਨਾਂ ਦੀ ਕਸਟਡੀ ਵੀ ਲੈ ਸਕਦੀ ਹੈ। ਫੋਰਥਲੀ, ਉਹ ਕੰਪਨਸੇਸ਼ਨ ਆਰਡਰ ਲੈ ਸਕਦੀ ਹੈ ਜੇ ਉਹਨੂੰ ਉਹ ਖਰਚਾ ਨਹੀਂ ਦਿੰਦਾ, ਮੁਆਵਜ਼ਾ ਨਹੀਂ ਦਿੰਦਾ, ਘਰ ਦਾ ਖਰਚਾ ਨਹੀਂ ਦਿੰਦਾ। ਮੋਨੀਟਰੀ ਰਿਲੀਫ ਦੇ ਵਿੱਚ ਉਹਨੂੰ ਕੰਪਨਸੇਸ਼ਨ ਲੈ ਸਕਦੀ ਹੈ, ਬੱਚਿਆਂ ਦਾ ਖਰਚਾ ਲੈ ਸਕਦੀ ਹੈ, ਕਸਟਡੀ ਆਰਡਰ ਲੈ ਸਕਦੀ ਹੈ, ਥਰਡਲੀ ਰੈਜ਼ੀਡੈਂਸ ਆਰਡਰ ਲੈ ਸਕਦੀ ਹੈ, ਫੋਰਥਲੀ ਇੰਜੰਕਸ਼ਨ ਆਰਡਰ ਲੈ ਸਕਦੀ ਹੈ ਉਹਦੇ ਅਗੇਂਸਟ ਕਿ ਇਹ ਮੈਨੂੰ ਨਹੀਂ ਮਿਲੇਗਾ, ਮੇਰੇ ਬੱਚਿਆਂ ਨੂੰ ਨਹੀਂ ਮਿਲੇਗਾ, ਸਾਨੂੰ ਹਰਾਸ ਨਹੀਂ ਕਰੇਗਾ। ਤਾਂ ਕਾਫੀ ਰਿਲੀਫ ਹੈ ਇਸ ਐਕਟ ਦੇ ਅੰਡਰ ਜਿਹੜੇ ਉਹ ਲੈ ਸਕਦੀ ਹੈ।
ਜੋ ਜੱਜ ਸਾਹਿਬ ਨੇ ਜਿਹੜੀਆਂ ਕਿ ਜਾਣਕਾਰੀਆਂ ਦਿੱਤੀਆਂ ਘਰੇਲੂ ਹਿੰਸਾ ਨੂੰ ਲੈ ਕੇ, ਜੇ ਕੋਈ ਮੇਰੀ ਬੀਬੀ ਭੈਣ, ਮੇਰੀ ਮਾਤਾ ਕਿਤੇ ਆਪਣੇ ਘਰੇਲੂ ਹਿੰਸਾ ਦੇ ਕਾਰਨ ਪਰੇਸ਼ਾਨ ਹੈ, ਉਹਨਾਂ ਨੂੰ ਜਾਣਕਾਰੀਆਂ ਨਹੀਂ, ਤੇ ਜੱਜ ਸਾਹਿਬ ਨੇ ਬਹੁਤ ਹੀ ਅਹਿਮ ਜਾਣਕਾਰੀਆਂ ਜਿਹੜੀਆਂ ਦਿੱਤੀਆਂ ਨੇ। ਅਗਰ ਕਿਸੇ ਦੇ ਨਾਲ ਕੋਈ ਉਹਨਾਂ ਦਾ ਘਰ ਵਾਲਾ ਮਾਰ ਕੁੱਟ ਕਰਦਾ ਹੈ, ਉਹਨਾਂ ਦੇ ਨਾਲ ਕੋਈ ਅਨਿਆਂ ਹੁੰਦਾ ਹੈ, ਤੇ ਇਹਨਾਂ ਜੋ ਜੱਜ ਸਾਹਿਬ ਨੇ ਜੋ ਕਾਨੂੰਨ ਦੱਸੇ ਨੇ, ਜੋ ਤਰੀਕੇ ਦੱਸੇ ਨੇ, ਉਹਨਾਂ ਨੂੰ ਅਪਣਾ ਕੇ ਉਹ ਨਿਆਂ ਪ੍ਰਾਪਤ ਕਰ ਸਕਦੀਆਂ ਨੇ। ਇਹ ਸਨ ਮਾਨਯੋਗ ਜੱਜ ਸਾਹਿਬ CJM Preeti Sukhija ਜੀ, ਜਿਨ੍ਹਾਂ ਨੇ ਡੋਮੈਸਟਿਕ ਵਾਇਲੈਂਸ ਦੇ ਉੱਤੇ ਬੜੀਆਂ ਹੀ ਅਹਿਮ ਜਾਣਕਾਰੀਆਂ ਦਿੱਤੀਆਂ ਤੇ ਸਾਨੂੰ ਪਤਾ ਲੱਗਿਆ ਕਿ ਅਗਰ ਕਿਸੇ ਔਰਤ ਦੇ ਉੱਤੇ ਘਰੇਲੂ ਹਿੰਸਾ ਹੁੰਦੀ ਹੈ ਤੇ ਉਹਨੂੰ ਕਿੱਥੇ ਜਾਣਾ ਚਾਹੀਦਾ ਹੈ, ਕਿੱਥੇ ਸ਼ਿਕਾਇਤ ਕਰਨੀ ਚਾਹੀਦੀ ਹੈ, ਕਿੰਨਾ ਸਮਾਂ ਲੱਗਦਾ ਹੈ ਨਿਆਂ ਦੇ ਲਈ, ਕਾਨੂੰਨ ਕੀ ਕਹਿੰਦਾ ਹੈ। ਤੇ ਮੈਨੂੰ ਆਸ ਹੈ ਕਿ ਇਹ ਸਭ ਜਾਣਕਾਰੀਆਂ ਬਹੁਤ ਹੀ ਅਹਿਮ ਤੇ ਲਾਹੇਵੰਦ ਨੇ ਤੇ ਘਰੇਲੂ ਹਿੰਸਾ ਨੂੰ ਰੋਕਣ ਦੇ ਲਈ ਬਹੁਤ ਹੀ ਕਾਰਗਰ ਸਾਬਤ ਹੋਣਗੀਆਂ। ਇਸ ਦੇ ਨਾਲ ਹੀ ਮੈਨੂੰ ਵਰਿੰਦਰ ਨੂੰ ਦਿਓ ਇਜਾਜ਼ਤ ਤੇ ਬਣੇ ਰਹੋ SMZ News ਦੇ ਨਾਲ। ਧੰਨਵਾਦ।